ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਨੀ ਹੈ, ਉਹ ਇੱਕ ਬਚਨ ਹੀ ਕਹਿ ਲਓ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ, ਉਹ ਬਹੁਤ ਹੀ ਖਾਸ ਹੈ ਆਪ ਸਭ ਦੇ ਲਈ। ਸੋ ਕਿਉਂਕਿ ਇਹਨਾਂ ਗੱਲਾਂ ਨੂੰ ਸੁਣ ਕੇ ਤੁਹਾਨੂੰ ਵੀ ਲੱਗੇਗਾ ਕਿ ਸਾਡੇ ਸਰੀਰ ਦੀ ਸਫਾਈ ਹੋਣੀ ਸ਼ੁਰੂ ਹੋ ਚੁੱਕੀ ਹੈ। ਸੋ ਜਿਹੜੇ ਵੀ ਸੋਚਦੇ ਨੇ ਕਿ ਅਸੀਂ ਬਹੁਤ ਦੁਖੀ ਰਹਿੰਦੇ ਹਾਂ, ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਹੈ ਜ਼ਿੰਦਗੀ ਵਿੱਚ, ਤੇ ਸਮਝ ਲਓ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਅੱਜ ਦੀ ਇਸ ਵੀਡੀਓ ਵਿੱਚ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇੱਕ ਤੁਹਾਡੇ ਤੋਂ ਚੰਗਾ ਕਰਮ ਵੀ ਹੋ ਸਕੇ ਤੇ ਕੋਈ ਹੋਰ ਵੀ ਰੂਹ ਇਹਨਾਂ ਗੱਲਾਂ ਦੀ ਜਾਣਕਾਰੀ ਲੈ ਸਕੇ ਤੇ ਪਰਮਾਤਮਾ ਨਾਲ ਜੁੜ ਸਕੇ। ਸੋ ਕਿਉਂਕਿ ਅੱਜ ਦੇ ਮਾਹੌਲ ਵਿੱਚ ਪਰੇਸ਼ਾਨੀਆਂ, ਟੈਨਸ਼ਨਾਂ ਇੰਨੀਆਂ ਕੁ ਹੈ ਕਿ ਹਰ ਇੱਕ ਇਨਸਾਨ ਪਰਮਾਤਮਾ ਨੂੰ ਦੋਸ਼ ਦਿੰਦਾ ਹੈ, ਅੱਕ ਜਾਂਦਾ ਹੈ, ਸੇਵਾ ਛੱਡ ਦਿੰਦਾ ਹੈ, ਭਟਕ ਜਾਂਦਾ ਹੈ ਇਨਸਾਨ। ਸੋ ਇਸ ਕਰਕੇ ਇਹ ਇੱਕ ਛੋਟਾ ਜਿਹਾ ਕਰਮ ਕਰਦਿਆ ਕਰੋ, ਇੱਕ ਤੁਹਾਡਾ ਛੋਟਾ ਜਿਹਾ ਲਾਈਕ, ਸ਼ੇਅਰ ਹੀ ਕਿਸੇ ਦੀ ਜ਼ਿੰਦਗੀ ਸਵਾਰ ਸਕਦਾ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਲ ਕਿਸੇ ਰੂਹ ਨੂੰ ਜੋੜਨ ਦੀ ਕੋਸ਼ਿਸ਼ ਕਰਦੇ, ਹੌਸਲਾ ਦਿੰਦੇ ਹਾਂ, ਹਿੰਮਤ ਦਿੰਦੇ ਹਾਂ, ਤਾਂ ਪਰਮਾਤਮਾ ਹੋਰ ਵੀ ਜ਼ਿਆਦਾ ਬਖਸ਼ਿਸ਼ ਕਰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸਮਝਿਆ ਕਰੋ। ਚੰਗੇ ਕਰਮ ਕੋਈ ਹੋਰ ਅਨੋਖੇ ਨਹੀਂ ਹੁੰਦੇ, ਇਹੋ ਜਿਹੇ ਚੰਗੇ ਕਰਮ ਹੁੰਦੇ ਹੈ ਕਿ ਕਿਸੇ ਦੁਖੀ ਨੂੰ ਹੌਸਲਾ ਦੇ ਦੇਣਾ ਅਤੇ ਕਿਸੇ ਦੀ ਮੁਸ਼ਕਲ ਸਮੇਂ ਹੈਲਪ ਕਰ ਦੇਣੀ। ਸੋ ਇਸ ਤੋਂ ਵਧੀਆ ਕਰਮ ਕੋਈ ਹੋ ਨਹੀਂ ਸਕਦਾ, ਕਿਉਂਕਿ ਆਪਾਂ ਇੱਥੋਂ ਇੱਕ ਦਿਨ ਖਾਲੀ ਹੱਥ ਜਾਣਾ, ਜੇਕਰ ਨਾਲ ਜਾਣੇ ਹੈ ਤੇ ਉਹ ਚੰਗੇ ਕਰਮ ਜੋ ਅਸੀਂ ਅੱਜ ਕਰ ਰਹੇ ਹਾਂ। ਸੋ ਇਸ ਕਰਕੇ ਵੱਧ ਤੋਂ ਵੱਧ ਚੰਗਾ ਕਰਮ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਕੁਝ ਕਮੈਂਟਾਂ ਦੱਸਦੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ ਤੇ ਸਾਡੇ ਵੱਡੇ ਵਡੇਰੇ ਵੀ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਸੀ। ਸੋ ਬਹੁਤ ਵਧੀਆ ਗੱਲ ਆ। ਹਮੇਸ਼ਾ ਆਪਾਂ ਇਹੀ ਕਿਹਾ ਹੈ ਕਿ ਜਿਨ੍ਹਾਂ ਦੇ ਬਜ਼ੁਰਗ ਸੇਵਾ ਕਰ ਗਏ ਹੈ, ਜਿਨ੍ਹਾਂ ਨੂੰ ਬਜ਼ੁਰਗ ਮੰਨ ਕੇ ਗਏ ਹੈ, ਜੇਕਰ ਤੁਸੀਂ ਉਸੇ ਹੀ ਲਾਈਨ ਨੂੰ ਫੜ ਲੈਂਦੇ ਹੋ ਤਾਂ ਜ਼ਿੰਦਗੀ ਵਿੱਚੋਂ ਮੁਸ਼ਕਲਾਂ ਕਮ ਹੋ ਜਾਂਦੀਆਂ ਹੈ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਜਦੋਂ ਅਸੀਂ ਸੇਵਾ ਕਰਨ ਦੇ ਰਸਤੇ 'ਤੇ ਤੁਰਨ ਲੱਗਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਜ਼ਰੂਰ ਹੈ, ਪਰ ਉਹ ਇੱਕ ਦਿਨ ਨਾਸ਼ ਮੁਸ਼ਕਲਾਂ ਦਾ ਜ਼ਰੂਰ ਹੁੰਦਾ ਹੈ ਜੀ। ਸੋ ਇਸ ਕਰਕੇ ਸੇਵਾ ਕਰਨੀ ਕਦੇ ਨਾ ਛੱਡੋ। ਸੋ ਜਿਨ੍ਹਾਂ ਨੂੰ ਬਜ਼ੁਰਗਾਂ ਨੇ ਮੰਨਿਆ, ਉਹਨਾਂ ਦੀ ਹੀ ਸੇਵਾ ਤੁਹਾਨੂੰ ਕਰਨੀ ਚਾਹੀਦੀ ਆ। ਜੇਕਰ ਤੁਸੀਂ ਅੱਜ ਉਹਨਾਂ ਨੂੰ ਭੁਲਾ ਕੇ ਬਾਹਰ ਜਾਣ ਲੱਗ ਪਓਗੇ ਤਾਂ ਬਾਹਰੋਂ ਕਦੇ ਖੈਰ ਨਹੀਂ ਪੈਂਦੀ। ਜਦੋਂ ਵੀ ਕੰਮ ਆਉਂਦਾ ਹੈ, ਆਪਣਾ ਹੀ ਆਉਂਦਾ ਹੈ, ਆਪਾਂ ਸਭ ਸਮਝ ਸਕਦੇ ਹਾਂ ਜੀ। ਸੋ ਦੁਨੀਆਂਦਾਰੀ ਦੇ ਹਿਸਾਬ ਨਾਲ ਵੀ ਸਮਝ ਸਕਦੇ ਹਾਂ। ਅਤੇ ਇੱਧਰਲੀ ਲਾਈਨ ਬਾਰੇ ਗੱਲ ਕਰੀਏ ਤਾਂ ਆਪਾਂ ਜਦੋਂ ਗਿਆਨ ਮਿਲਦਾ ਹੈ ਕਿਤੇ, ਉਹ ਤਾਂ ਉਹ ਗਿਆਨ ਨੂੰ ਲੈ ਲੈਣਾ ਚਾਹੀਦਾ ਅਤੇ ਸਮਝ ਸਕਦੇ ਹਾਂ ਗੱਲਾਂ ਨੂੰ। ਸੋ ਜਿਹਨਾਂ ਗੱਲਾਂ ਦਾ ਨਹੀਂ ਵੀ ਪਤਾ ਹੁੰਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਂ ਇੱਕ ਰੋਟੀ ਹਰ ਰੋਜ਼ ਕੋਠੇ 'ਤੇ ਪਾ ਦਿੰਦੀ ਹਾਂ, ਮਿੱਠੀ ਰੋਟੀ। ਇਹਨਾਂ ਦਾ ਨਾਮ ਹੈ ਕਮਲਜੀਤ ਅਤੇ ਮੋਗੇ ਦੇ ਰਹਿਣ ਵਾਲੇ ਨੇ। ਸੋ ਇਹ ਲਿਖਦੇ ਨੇ ਕਿ ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣਦੇ ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਸਾਡੀਆਂ ਵੀਡੀਓ ਨੂੰ ਸੁਣਦੇ ਹੋ। ਸੋ ਇਸੇ ਤਰ੍ਹਾਂ ਪਰਮਾਤਮਾ ਦਾ ਗਿਆਨ ਹਮੇਸ਼ਾ ਲੈਣਾ ਚਾਹੀਦਾ, ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਸਮਾਂ ਹਰ ਰੋਜ਼ ਪਰਮਾਤਮਾ ਲਈ ਕੱਢਣਾ ਹੀ ਚਾਹੀਦਾ। ਜਿੰਨਾ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਸੁਣਦੇ ਹਾਂ ਜਾਂ ਫਾਲਤੂ ਵਿੱਚ ਫੋਨ ਚਲਾਉਂਦੇ ਹਾਂ, ਸੋ ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਇੱਕ ਦਸ ਮਿੰਟ ਦਾ ਸਮਾਂ ਹਰ ਰੋਜ਼ ਪਰਮਾਤਮਾ ਲਈ ਕੱਢਿਆ ਕਰੋ। ਸੋ ਬਾਕੀ ਇੱਥੇ ਇੱਕ ਗੱਲ ਦਾ ਹੋਰ ਧੰਨਵਾਦ ਕਰਦੇ ਹਾਂ ਕਿ ਜੋ ਕਰਮ ਅਸੀਂ ਤੁਹਾਨੂੰ ਦੱਸੀਦੇ ਆ, ਤੁਸੀਂ ਉਹ ਕਰਦੇ ਵੀ ਹੋ। ਜੇਕਰ ਤੁਸੀਂ ਸਾਰੇ ਹੀ ਕਰਮ ਜੋ ਅਸੀਂ ਹਰ ਰੋਜ਼ ਦੱਸਦੇ ਜਾਈਦਾ ਆ ਕਰਦੇ ਜਾਓਗੇ, ਤਾਂ ਫਿਰ ਤੁਸੀਂ ਦੇਖੋਗੇ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਕੀ ਫਰਕ ਮਿਲਿਆ ਹੈ, ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਇਆ ਹੈ। ਤੁਸੀਂ ਖੁਦ ਬਹਿ ਕੇ ਇੱਕ ਦਿਨ ਮਹਿਸੂਸ ਕਰੋਗੇ ਕਿ ਅਸੀਂ ਜਿਸ ਦਿਨ ਤੋਂ ਇਹ ਕਰਮ ਕਰਨੇ ਸ਼ੁਰੂ ਕੀਤੇ ਆ ਤਾਂ ਜ਼ਿੰਦਗੀ ਵਿੱਚ ਬਦਲਾਵ ਆਉਣਾ ਵੀ ਸ਼ੁਰੂ ਹੋ ਗਿਆ ਹੈ। ਸੋ ਕੁਛ ਵੀ ਜੇਕਰ ਜ਼ਿੰਦਗੀ ਵਿੱਚ ਪਾਉਣਾ ਹੈ ਤਾਂ ਉਹਦੇ ਲਈ ਮਿਹਨਤ ਕਰਨੀ ਜ਼ਰੂਰੀ ਹੈ, ਕਰਮ ਕਰਨਾ ਜ਼ਰੂਰੀ ਹੈ। ਸੋ ਜਿੱਦਾਂ ਜਿੱਦਾਂ ਤੁਸੀਂ ਕਰਮ ਕਰਦੇ ਜਾਓਗੇ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਦੇ ਜਾਓਗੇ, ਤਾਂ ਜ਼ਿੰਦਗੀ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਵੇਗਾ। ਸੋ ਕਰਮ ਦੇ ਸਿਰ 'ਤੇ ਹੈ, ਮਿਹਨਤ ਦੇ ਸਿਰ 'ਤੇ ਇਨਸਾਨ ਪਾਰ ਲੱਗ ਸਕਦਾ ਹੈ, ਸਫਲਤਾ ਨੂੰ ਹਾਸਲ ਕਰ ਸਕਦਾ। ਜੇਕਰ ਕਹੀਏ ਕਿ ਕੁਝ ਕਰਨਾ ਵੀ ਨਾ ਪਵੇ, ਇੱਦਾਂ ਹੀ ਸਭ ਕੁਝ ਮਿਲ ਜਾਵੇ, ਇਸ ਤਰ੍ਹਾਂ ਤਾਂ ਫਿਰ ਰੋਟੀ ਦੀ ਬੁਰਕੀ ਵੀ ਆਪਣੇ ਆਪ ਮੂੰਹ ਵਿੱਚ ਨਹੀਂ ਜਾਂਦੀ, ਉਹ ਵੀ ਸਾਨੂੰ ਤੋੜ ਕੇ ਖੁਦ ਖਾਣੀ ਪੈਂਦੀ ਹੈ। ਸੋ ਇਸ ਤਰ੍ਹਾਂ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਸਾਡਾ ਬੇਟਾ ਗਲਤ ਸੰਗਤ ਦੇ ਵਿੱਚ ਪੈ ਗਿਆ ਹੈ, ਤੁਸੀਂ ਹੀ ਕੋਈ ਰਸਤਾ ਦਿਖਾਓ। ਸੋ ਦੇਖੋ, ਪਰਮਾਤਮਾ ਖੁਦ ਰਸਤੇ ਕੱਢ ਦਿੰਦਾ ਹੈ ਜੇਕਰ ਅਸੀਂ ਉਹਨਾਂ 'ਤੇ ਵਿਸ਼ਵਾਸ ਕਰਦੇ ਹਾਂ। ਜੇਕਰ ਸੇਵਾ ਕਰਦੇ ਹੋ, ਸੱਚੀ ਲਗਨ ਨਾਲ ਕਰੋ, ਇੱਕ ਅਰਦਾਸ ਵਿਸ਼ਵਾਸ ਰੱਖ ਕੇ ਕਰ ਦਿਆ ਕਰੋ ਕਿ ਅਸੀਂ ਆਹ ਅਰਦਾਸ ਜੋ ਰੱਖੀ ਆ ਉਹ ਸੁਣ ਰਹੇ ਆ, ਸੋ ਇਹ ਅਰਦਾਸ ਪੂਰੀ ਹੋਣੀ ਆ। ਮਨ ਵਿੱਚ ਵਾਰ-ਵਾਰ ਇਹੀ ਸੋਚ ਨੂੰ ਅਪਣਾ ਲਓ। ਸੋਚ ਜਦੋਂ ਤੁਸੀਂ ਪੱਕੀ ਕਰ ਲਓਗੇ, ਮਨ ਨੂੰ ਟਿਕਾ ਲਓਗੇ, ਤੇ ਸਭ ਅਰਦਾਸਾਂ ਕਬੂਲ ਹੋ ਜਾਂਦੀਆਂ ਹੈ। ਸੋ ਮਨ ਨੂੰ ਹੀ ਟਿਕਾਉਣਾ ਬਹੁਤ ਜ਼ਰੂਰੀ ਹੈ। ਜੇਕਰ ਮਨ ਟਿਕ ਗਿਆ ਤੇ ਸਭ ਕੁਛ ਹੋ ਜਾਂਦਾ ਹੈ। ਜਦੋਂ ਅਸੀਂ ਅਰਦਾਸ ਕਰਦੇ ਹਾਂ, ਉਸ ਤੋਂ ਬਾਅਦ ਫਿਰ ਮਨ ਡੋਲ ਜਾਂਦਾ, ਮਨ ਵਿੱਚ ਸੋਚਦੇ ਹਾਂ ਕਿ ਸ਼ਾਇਦ ਇਹ ਕੰਮ ਬਣੇਗਾ, ਸ਼ਾਇਦ ਨਹੀਂ ਬਣੇਗਾ। ਜਦੋਂ ਇਸ ਤਰ੍ਹਾਂ ਦੀ ਸੋਚ ਰੱਖੋਗੇ ਤੇ ਉਨੀ ਹੀ ਫਰਿਆਦ ਲੇਟ ਕਬੂਲ ਹੁੰਦੀ ਹੈ। ਸੋ ਜੇਕਰ ਚਾਹੁੰਦੇ ਹੋ ਕਿ ਮਾਲਕ ਦੀ ਕਿਰਪਾ ਹੋਵੇ ਤਾਂ ਫਿਰ ਸਭ ਟੈਨਸ਼ਨਾਂ ਨੂੰ ਖਤਮ ਕਰ ਦਿਆ ਕਰੋ। ਜਦੋਂ ਤੁਸੀਂ ਪਰਮਾਤਮਾ ਦਾ ਜ਼ਿਕਰ ਕਰਦੇ ਹੋ, ਉਸ ਸਮੇਂ ਇਹ ਵੀ ਸਮਝਿਆ ਕਰੋ ਕਿ ਉਹ ਹੈ, ਸਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਸੋ ਇਹ ਨਾ ਸੋਚਿਆ ਕਰੋ ਕਿ ਅਸੀਂ ਬਸ ਫਰਿਆਦ ਕਰ ਦਿੱਤੀ ਹੈ, ਸ਼ਾਇਦ ਨਹੀਂ ਸੁਣੀ ਜਾਂ ਨਹੀਂ ਸੁਣੀ। ਉਹ ਤਾਂ ਪਲ ਪਲ ਦਾ ਹਿਸਾਬ ਹਰ ਇੱਕ ਦਾ ਰੱਖਦੇ ਹੈ, ਪਰ ਉਹ ਮਨ ਦੇਖਦੇ ਹੈ ਕਿ ਇਹਨਾਂ ਦਾ ਮਨ ਕੀ ਕਹਿੰਦਾ। ਮਨ ਵਿੱਚ ਹੀ ਪਰਮਾਤਮਾ ਬੈਠਾ ਹੈ। ਜੇਕਰ ਤੁਸੀਂ ਮਨ ਵਿੱਚ ਚੰਗਾ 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 ਹੀ ਸੋਚਦੇ ਜਾਓਗੇ ਕਿ ਚੰਗਾ ਹੀ ਹੋਣਾ, ਚੰਗਾ ਹੀ ਕਰੇਗਾ ਪਰਮਾਤਮਾ, ਮਾੜਾ ਹੋ ਨਹੀਂ ਸਕਦਾ ਉਹਦੇ ਹੁੰਦਿਆਂ, ਤਾਂ ਮਨ ਵਿੱਚ ਬੈਠ ਕੇ ਹੀ ਉਹ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇ ਦੇਵੇਗਾ। ਸੋ ਹੁਣ ਬਾਕੀ ਇੱਥੇ ਇਹੀ ਕਵਾਂਗੇ ਕਿ ਬੱਚੇ ਨੂੰ ਹਮੇਸ਼ਾ ਚੰਗੀ ਸੰਗਤ ਦੇ ਵਿੱਚ ਬੈਠਣਾ ਪਹਿਲਾਂ ਤੋਂ ਹੀ ਸਿਖਾਲ ਦੇਣਾ ਚਾਹੀਦਾ ਹੈ। ਸੋ ਜਦੋਂ ਸਮਾਂ ਹੱਥ ਚੋਂ ਨਿਕਲ ਜਾਂਦਾ ਹੈ, ਫਿਰ ਪਛਤਾਵੇ ਦੇ ਇਲਾਵਾ ਕੁਝ ਨਹੀਂ ਰਹਿੰਦਾ। ਸੋ ਬੱਚਿਆਂ ਨੂੰ ਕੋਲ ਬਿਠਾਓ, ਟਾਈਮ ਦਿਆ ਕਰੋ। ਸੋ ਬੱਚੇ ਦੇ ਨਾਲ ਹਰ ਇੱਕ ਤਰ੍ਹਾਂ ਦੀ ਗੱਲ ਕਰੋ। ਜਦੋਂ ਤੁਸੀਂ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਸਾਰੀ ਕਰਦੇ ਆ, ਸਮਝਾਉਂਦੇ ਆ, ਵਿਹਲੇ ਟਾਈਮ, ਫ੍ਰੀ ਟਾਈਮ, ਰਾਤ ਨੂੰ ਬਹਿੰਦੇ ਹੋ, ਰਾਤ ਨੂੰ ਦਸ ਮਿੰਟ ਬੱਚੇ ਕੋਲ ਬੈਠੋ, ਚੰਗੇ ਮਾੜੇ ਬਾਰੇ ਉਹਨੂੰ ਦੱਸਿਆ ਜਾਵੇ, ਸਮਝਾਇਆ ਜਾਵੇ, ਪਰਮਾਤਮਾ ਦੇ ਨਾਲ ਜੋੜਨ ਦੀ ਗੱਲ ਕੀਤੀ ਜਾਵੇ। ਸੋ ਜਦੋਂ ਤੁਸੀਂ ਖੁਦ ਹੀ ਬੱਚੇ ਨੂੰ ਸਮਝਾਉਣਾ ਸ਼ੁਰੂ ਕਰ ਦੋਗੇ, ਚੰਗੇ ਮਾੜੇ ਬਾਰੇ ਦੱਸਣਾ ਸ਼ੁਰੂ ਕਰ ਦੋਗੇ, ਤਾਂ ਉਹ ਬੱਚੇ ਦਾ ਦਿਮਾਗ ਜਿਹੜਾ ਉੱਥੇ ਕੁ ਹੀ ਟਿਕ ਜਾਵੇਗਾ।
ਜਦੋਂ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਉਹਨਾਂ ਦਾ ਦੁੱਖ ਨਹੀਂ ਸਮਝਦੇ, ਉਹਨਾਂ ਨੂੰ ਬਿਠਾ ਕੇ ਪੁੱਛਦੇ ਨਹੀਂ ਕੀ ਪਰੇਸ਼ਾਨੀ ਹੈ, ਕੀ ਮੁਸ਼ਕਲ ਚੱਲ ਰਹੀ ਆ, ਸੋ ਉਨਾ ਚੱਕਰ ਬੱਚਾ ਕਦੇ ਵੀ ਤੁਹਾਡੇ ਕਹਿਣੇ ਵਿੱਚ ਨਹੀਂ ਰਹੇਗਾ। ਸੋ ਜਦੋਂ ਤੁਸੀਂ ਟਾਈਮ ਦੇਣਾ ਸ਼ੁਰੂ ਕਰੋਗੇ, ਚੰਗੀ ਸਿੱਖਿਆ ਦੇਣੀ ਸ਼ੁਰੂ ਕਰੋਗੇ, ਤਾਂ ਬੱਚਾ ਵੀ ਸਮਝੇਗਾ ਕਿ ਮੇਰੇ ਮਾਤਾ ਪਿਤਾ ਮੇਰਾ ਫਿਕਰ ਕਰਦੇ ਹੈ ਅਤੇ ਉਹ ਮੈਨੂੰ ਚੰਗੇ ਪਾਸੇ ਲਾਉਂਦੇ ਆ ਅਤੇ ਮੈਂ ਇਹਨਾਂ ਦਾ ਵਿਸ਼ਵਾਸ ਕਦੇ ਨਹੀਂ ਟੁੱਟਣ ਦੇਵਾਂਗਾ। ਸੋ ਇਹ ਤੁਹਾਡੇ 'ਤੇ ਹੈ ਕਿ ਤੁਸੀਂ ਬੱਚਿਆਂ ਨੂੰ ਕਿਸ ਢੰਗ ਦੇ ਨਾਲ ਬਣਾਉਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਬਣਾਉਣਾ ਚਾਹੁੰਦੇ ਹੋ। ਸੋ ਜਿਸ ਤਰ੍ਹਾਂ ਦਾ ਤੁਸੀਂ ਟਾਈਮ ਦਿਓਗੇ, ਕਿਉਂਕਿ ਇੱਥੇ ਕਈ ਵਾਰ ਦੇਖਿਆ ਹੈ, ਖਾਸ ਕਰਕੇ ਪਿੰਡਾਂ ਵਿੱਚ ਇਹੀ ਰਿਵਾਜ਼ ਹੈ ਕਿ ਜਦੋਂ ਵੀ ਬੱਚਾ ਥੋੜ੍ਹਾ ਜਿਹਾ ਹੁਸ਼ਿਆਰ ਹੁੰਦਾ ਹੈ ਤਾਂ ਆਪਾਂ ਉਹਨਾਂ ਦੀ ਦੇਖਭਾਲ ਕਰਨੀ ਛੱਡ ਦਿੰਦੇ ਹਾਂ, ਕਿੱਥੇ ਜਾ ਰਹੇ, ਕੀ ਕਰਦੇ ਆ ਬਾਹਰ, ਕੀ ਖਾ ਪੀ ਰਹੇ ਆ, ਆਪਾਂ ਉਹਨਾਂ 'ਤੇ ਧਿਆਨ ਨਹੀਂ ਦਿੰਦੇ। ਸਿਰਫ ਅਸੀਂ ਜਾਂ ਫੋਨ ਚਲਾ ਲਏ ਜਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਰਹਿੰਦੇ ਅਤੇ ਬੱਚੇ ਨੂੰ ਸੁਣਦੇ ਦੇਖਦੇ ਹੀ ਨਹੀਂ ਕਿ ਉਹ ਕੀ ਚਾਹੁੰਦਾ ਹੈ।
ਤਾਂ ਫਿਰ ਬੱਚਾ ਬਾਹਰ ਰਹਿ ਕੇ ਹੀ ਖੁਸ਼ ਰਹਿੰਦਾ ਹੈ। ਇੱਕ ਉਮਰ ਹੁੰਦੀ ਹੈ ਬੱਚੇ ਨੂੰ, ਜੇਕਰ ਅਸੀਂ ਦਸ ਸਾਲ ਦਾ, ਅੱਠ ਸਾਲ ਦਾ ਹੋ ਗਿਆ, ਉਹਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਤਾਂ ਉਹਨੇ ਸਮਝਣਾ ਸ਼ੁਰੂ ਹੋ ਜਾਣਾ ਆ। ਜਦੋਂ ਸੋਲਾਂ, ਸਤਾਰਾਂ, ਅਠਾਰਾਂ ਸਾਲ ਦੀ ਉਮਰ ਤੱਕ ਬੱਚਾ ਪਹੁੰਚਦਾ ਹੈ, ਉਹਨੂੰ ਬਹੁਤ ਜ਼ਰੂਰਤ ਪੈਂਦੀ ਸੰਭਾਲਣ ਦੀ। ਸੋ ਜਦੋਂ ਇਹ ਉਮਰ ਟੱਪ ਜਾਂਦੀ ਆ, ਫਿਰ ਬੱਚਾ ਗਲਤੀ ਨਹੀਂ ਕਰਦਾ, ਆਪਣੇ ਆਪ ਹੀ ਚੰਗੇ ਰਸਤੇ 'ਤੇ ਤੁਰਿਆ ਰਹਿੰਦਾ ਹੈ। ਸੋ ਇੱਕ ਉਮਰ ਹੈ ਜਿਹਦੇ ਵਿੱਚ ਬੱਚੇ ਨੂੰ ਸਮਝਾਉਣਾ ਬਹੁਤ ਹੀ ਜ਼ਰੂਰੀ ਆ, ਟਾਈਮ ਦੇਣਾ, ਸਾਥ ਦੇਣਾ ਉਹਦਾ ਬਹੁਤ ਹੀ ਜ਼ਰੂਰੀ ਹੁੰਦਾ ਹੈ ਜੀ। ਪਹਿਲੀ ਗੱਲ ਇੱਥੇ ਇਹ ਹੈ ਕਿ ਬੱਚੇ ਨੂੰ ਕਦੇ ਵੀ ਮਾਰੋ ਨਾ। ਜਦੋਂ ਤੁਸੀਂ ਮਾਰਨਾ ਸ਼ੁਰੂ ਕਰਦੇ ਹੋ ਗੱਲ ਗੱਲ 'ਤੇ, ਤਾਂ ਉਹ ਬੱਚਾ ਜੋ ਹੈ ਉਹ ਮਾਰ ਸੰਡ ਬਣ ਜਾਂਦਾ ਆ। ਫਿਰ ਉਹਨੂੰ ਪਤਾ ਹੁੰਦਾ, ਉੱਥੇ ਕੁ ਟਿਕ ਜਾਂਦਾ ਕਿ ਇਹ ਮੈਂ ਗਲਤੀ ਕਰ ਲਈ ਅਤੇ ਕੁਝ ਨਹੀਂ ਹੋਣਾ, ਸਿਰਫ ਥੋੜ੍ਹੀ ਜਿਹੀ ਮਾਰ ਪਵੇਗੀ। ਸੋ ਇਸ ਤਰ੍ਹਾਂ ਵੀ ਬੱਚਾ ਵਿਗੜਦਾ ਹੈ। ਸਿਰਫ ਅੱਖ ਦੀ ਘੂਰ ਹੀ ਹੋਣੀ ਚਾਹੀਦੀ ਆ, ਅੱਖ ਦੇ ਇਸ਼ਾਰੇ 'ਤੇ ਹੀ ਬੱਚੇ ਨੂੰ ਚੱਲਣਾ ਚਾਹੀਦਾ, ਮਾਪਿਆਂ ਦਾ ਡਰ ਹੋਣਾ ਚਾਹੀਦਾ। ਸਿਰਫ ਇੱਕ ਅੱਖ ਦੀ ਘੂਰ ਦੇ ਨਾਲ ਹੀ ਬੱਚਾ ਡਰਨਾ ਚਾਹੀਦਾ ਹੈ, ਉਹੀ ਬੱਚਾ ਸਮਝਦਾਰ ਹੋ ਸਕਦਾ। ਜਦੋਂ ਅਸੀਂ ਮਾਰਨਾ ਸ਼ੁਰੂ ਕਰਦੇ, ਕੁੱਟਣਾ ਜਾਂ ਗਲਤ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਉਹ ਬੱਚਾ ਉਹੋ ਜਿਹਾ ਹੀ ਫਿਰ ਮੂਹਰਿਓਂ ਵਿਵਹਾਰ ਕਰਦਾ ਹੈ। ਸੋ ਇਸ ਕਰਕੇ ਸੋਝੀ ਦੇ ਨਾਲ ਹਮੇਸ਼ਾ ਚੱਲਣਾ ਚਾਹੀਦਾ ਹੈ ਜੀ। ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ, ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ
ਉਹ ਹੈ ਕਿ ਜ਼ਿੰਦਗੀ ਵਿੱਚ ਸਾਡੇ ਕੁਝ ਪੜਾਅ ਆਉਂਦੇ ਹੈ, ਸੋ ਜਿਨ੍ਹਾਂ ਨੂੰ ਸਮਝਣਾ ਜ਼ਰੂਰੀ ਹੈ ਅਤੇ ਸਰੀਰ ਦੀ ਸਫਾਈ ਹੋਣੀ ਸ਼ੁਰੂ ਹੋ ਜਾਂਦੀ, ਖਾਸ ਕਰਕੇ ਜਿਹੜੇ ਸੇਵਾ ਕਰਦੇ, ਸਿਮਰਨ ਕਰਦੇ ਆ, ਪਰਮਾਤਮਾ ਦੇ ਨਾਲ ਛੋਟੀ ਉਮਰ ਦੇ ਵਿੱਚ ਹੀ ਜੁੜ ਜਾਂਦੇ ਆ। ਸੋ ਕਈ ਬਜ਼ੁਰਗ ਹੋ ਜਾਂਦੇ ਆ ਪਰ ਪਰਮਾਤਮਾ ਨਾਲ ਜੁੜ ਨਹੀਂ ਪਾਉਂਦੇ, ਉਹਦੀ ਕਿਰਪਾ ਨੂੰ ਹਾਸਲ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਦੇ ਕਰਮਾਂ ਵਿੱਚ ਹੀ ਸੇਵਾ ਨਹੀਂ ਲਿਖੀ ਹੋਈ। ਅਤੇ ਕਈਆਂ ਨੂੰ ਪਰਮਾਤਮਾ ਥੋੜ੍ਹੀ ਉਮਰ ਦੇ ਵਿੱਚ ਹੀ ਆਪਣੇ ਨਾਲ ਜੋੜ ਲੈਂਦਾ ਹੈ ਅਤੇ ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਇੱਕ ਤੋਂ ਬਾਅਦ ਇੱਕ ਦੁੱਖ ਆਉਣਾ ਸ਼ੁਰੂ ਹੋ ਜਾਂਦਾ ਹੈ, ਪਰ ਫਿਰ ਵੀ ਉਹ ਇਨਸਾਨ ਸੇਵਾ ਕਰਨੀ ਨਹੀਂ ਛੱਡਦਾ, ਧਰਮ ਨੂੰ ਆਪਣੇ ਨੂੰ ਨਹੀਂ ਛੱਡਦਾ। ਅਤੇ ਫਿਰ ਜ਼ਿੰਦਗੀ ਵਿੱਚ ਦੁੱਖ ਆਉਂਦੇ ਕਿਉਂ ਆ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਅਤੇ ਸਰੀਰ ਦੀ ਸਫਾਈ ਕਿਵੇਂ ਹੁੰਦੀ ਹੈ, ਸੋ ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ। ਹੁਣ ਪਹਿਲਾਂ ਤਾਂ ਇੱਥੇ ਸਾਰੇ ਹੀ ਸਮਝ ਜਾਵੋ, ਜਿਨ੍ਹਾਂ ਨੂੰ ਦੁੱਖ ਆ ਰਹੇ ਆ, ਬਹੁਤ ਜ਼ਿਆਦਾ ਦੁੱਖ ਆ ਰਹੇ ਆ, ਦਵਾਈ ਕਦੇ ਕਿਸੇ ਦੁੱਖ ਦੀ ਖਾਂਦੇ ਆ, ਕਦੇ ਕਿਸੇ ਦੀ, ਇੱਕ ਦੁੱਖ ਖਤਮ ਨਹੀਂ ਹੁੰਦਾ ਅਤੇ ਦੂਸਰੇ ਦੁੱਖ ਦੀ ਦਵਾਈ ਖਾਣੀ ਸ਼ੁਰੂ ਕਰ ਦਿੰਦੇ ਆ। ਕਹਿੰਦੇ ਨੇ ਕਿ ਦੁੱਖ ਖਤਮ ਹੋਣ ਦਾ ਨਾਮ ਨਹੀਂ ਲੈਂਦੇ। ਸੋ ਦੁੱਖ ਇੱਕ ਤੋਂ ਬਾਅਦ ਇੱਕ ਆ ਕਿਉਂ ਰਿਹਾ ਹੈ? ਸੋ ਇਹ ਗੱਲ ਬਹੁਤ ਹੀ ਜ਼ਿਆਦਾ ਸਮਝਣ ਦੀ ਹੈ। ਸੋ ਇਹਦੇ ਨਾਲ ਕੀ ਹੋਵੇਗਾ, ਜੋ ਅੱਜ ਦੁੱਖ ਥੋੜ੍ਹੀ ਉਮਰ ਦੇ ਵਿੱਚ ਆ ਰਹੇ ਆ, ਅਤੇ ਇੱਥੇ ਇਹਦਾ ਇੱਕ ਹੀ ਸੰਕੇਤ ਹੈ, ਤੁਹਾਡੇ ਸਰੀਰ ਨੂੰ ਸਾਫ਼ ਕਰਨਾ ਪਰਮਾਤਮਾ ਨੇ ਸ਼ੁਰੂ ਕਰ ਦਿੱਤਾ ਹੈ। ਸੋ ਜਿਨ੍ਹਾਂ ਨੂੰ ਇੱਕ ਤੋਂ ਬਾਅਦ ਇੱਕ ਦੁੱਖ ਆ ਰਿਹਾ, ਕੋਈ ਮਾੜਾ ਕਰਮ ਨਹੀਂ ਕਰ ਰਿਹਾ, ਤੇ ਸਮਝ ਜਾਓ ਕਿ ਜੋ ਅੱਜ ਤੁਸੀਂ ਦੁੱਖ ਭੋਗ ਰਹੇ ਆ, ਇਹ ਦੁੱਖ ਤੁਹਾਨੂੰ ਗਾਂਹ ਜਾ ਕੇ ਬੁਢਾਪੇ ਵਿੱਚ ਨਹੀਂ ਸਹਿਣੇ ਪਵੇਗੇ। ਸੋ ਕਿਉਂਕਿ ਜਵਾਨੀ ਵਿੱਚ ਦੁੱਖ ਕੋਈ ਵੀ ਆਉਂਦਾ ਹੈ ਤੇ ਸਹਿਣ ਸ਼ਕਤੀ ਸਾਡੀ ਬਹੁਤ ਹੁੰਦੀ ਹੈ, ਅਸੀਂ ਉਸ ਦੁੱਖ ਨੂੰ ਸਹਿ ਸਕਦੇ ਹਾਂ, ਪਰ ਜੋ ਬੁਢਾਪੇ ਵਿੱਚ ਦੁੱਖ ਆਉਂਦਾ ਹੈ ਉਹ ਦੁੱਖ ਸਹਿਆ ਨਹੀਂ ਜਾਂਦਾ, ਕਿਉਂਕਿ ਸਰੀਰ ਜਵਾਬ ਦੇ ਜਾਂਦਾ ਹੈ, ਸਹਿਣ ਸ਼ਕਤੀ ਖਤਮ ਹੋ ਜਾਂਦੀ ਹੈ, ਇਸ ਕਰਕੇ ਉਹ ਦੁੱਖ ਸਾਤੋਂ ਸਹਿ ਨਹੀਂ ਹੋਵੇਗਾ। ਸੋ ਜਦੋਂ ਅਸੀਂ ਪਰਮਾਤਮਾ ਦੇ ਨਾਲ ਸਮਾਂ ਰਹਿੰਦੇ ਹੀ ਜੁੜ ਜਾਂਦੇ ਹਾਂ, ਜਵਾਨੀ ਵਿੱਚ ਜੋ ਦੁੱਖ ਆ ਗਏ ਹੈ ਉਹ ਦੁੱਖ ਬੁਢਾਪੇ ਵਿੱਚ ਨਹੀਂ ਆਵੇਗਾ। ਸੋ ਇਸ ਕਰਕੇ ਜੋ ਅੱਜ ਦੁੱਖ ਆ ਰਹੇ ਆ, ਕਦੇ ਨਾ ਘਬਰਾਓ, ਇਹ ਕਹੋ ਕਿ ਸਾਡੇ ਸਰੀਰ ਦੀ ਸਫਾਈ ਪਰਮਾਤਮਾ ਕਰ ਰਿਹਾ, ਉਹ ਆਪਣਾ ਫਰਜ਼ ਨਿਭਾ ਰਿਹਾ ਅਤੇ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਚੰਗੇ ਕਰਮ ਕਰਕੇ, ਸੇਵਾ ਸਿਮਰਨ ਕਰਕੇ। ਸੋ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਅੱਜ ਵੱਧ ਦੁੱਖ ਆ ਰਹੇ ਆ ਸੇਵਾ ਕਰਦੇ ਕਰਦੇ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ, ਕਿਉਂਕਿ ਪਰਮਾਤਮਾ ਨੇ ਕਿਰਪਾ ਕਰ ਦਿੱਤੀ ਹੈ ਉਹਨਾਂ 'ਤੇ, ਦੁੱਖ ਘੱਟ ਹੁੰਦੇ ਜਾ ਰਹੇ ਆ। ਸੋ ਕਿਸ ਤਰ੍ਹਾਂ ਘੱਟ ਹੁੰਦੇ ਜਾ ਰਹੇ ਆ, ਇੱਥੋਂ ਵੀ ਸਾਨੂੰ ਇੱਕ ਇਸ਼ਾਰਾ ਸੰਕੇਤ ਪਰਮਾਤਮਾ ਦਿੰਦਾ ਹੈ। ਜਦੋਂ ਕੋਈ ਵੀ ਦੁੱਖ ਆਉਂਦਾ ਹੈ, ਲੱਗਦਾ ਹੈ ਕਿ ਹੁਣ ਤਾਂ ਬਸ ਹੋ ਗਈ, ਪਰ ਉਹ ਦੁੱਖ ਆਪਣੇ ਆਪ ਚਲਾ ਜਾਂਦਾ ਹੈ, ਆਰਾਮ ਆ ਜਾਂਦਾ ਹੈ। ਸੋ ਇੱਥੋਂ ਸਮਝ ਲੈਣਾ ਕਿ ਉਹ ਪਰਮਾਤਮਾ ਸਾਡੇ ਸਾਰੇ ਦੁੱਖਾਂ ਦਾ ਅੰਦਰੋਂ ਨਾਸ਼ ਕਰ ਰਿਹਾ ਹੈ, ਉਹ ਦੁੱਖ ਅੰਦਰੋਂ ਨਿਕਲ ਕੇ ਆ ਰਹੇ। ਜੋ ਸਾਨੂੰ ਗਾਂਹ ਜਾ ਕੇ ਦੁੱਖ ਮਿਲਣੇ ਆ, ਉਹ ਸਾਨੂੰ ਜਵਾਨੀ ਵਿੱਚ ਦੁੱਖ ਮਿਲ ਰਹੇ ਆ। ਸੋ ਇੱਥੋਂ ਖੁਸ਼ ਹੋਣਾ ਸਿੱਖ ਲਵੋ, ਕਿਉਂਕਿ ਇਹ ਜ਼ਿੰਦਗੀ 'ਚ ਬਹੁਤ ਵੱਡਾ ਮਨ ਉੱਤੇ ਵਹਿਮ ਹਰ ਇੱਕ ਇਨਸਾਨ ਲਈ ਫਿਰਦਾ ਹੈ। ਸੋ ਮਨ ਦਾ ਵਹਿਮ ਅੱਜ ਦੂਰ ਕਰਨ ਲਈ ਆਪਾਂ ਇਹ ਵੀਡੀਓ ਬਣਾਈ ਹੈ ਜੀ। ਸੋ ਪਰਮਾਤਮਾ ਕਿਰਪਾ ਜ਼ਰੂਰ ਕਰਦਾ ਹੈ, ਉਹ ਕੀਤੀ ਹੋਈ ਸੇਵਾ ਦਾ ਕਦੇ ਵੀ ਹੱਕ ਨਹੀਂ ਰੱਖਦਾ, ਸਮਾਂ ਆਉਣ 'ਤੇ ਉਹ ਸੇਵਾ ਦਾ ਫਲ ਬਖਸ਼ਦਾ ਹੈ। ਸੋ ਆਪਾਂ ਨਾ ਜਾਣਦੇ ਹੋਏ, ਕਿਉਂਕਿ ਆਪਾਂ ਦੇਖ ਸੁਣ ਨਹੀਂ ਸਕਦੇ, ਸਿਰਫ ਆਪਾਂ ਆਪਣੀਆਂ ਪ੍ਰੋਬਲਮਾਂ ਜੋ ਹੈ ਉਹ ਬੋਲ ਕੇ ਦੱਸ ਰਹੇ ਹਾਂ, ਪਰ ਆਪਾਂ ਪਰਮਾਤਮਾ ਨੂੰ ਦੇਖ ਨਹੀਂ ਸਕਦੇ, ਸੁਣ ਨਹੀਂ ਸਕਦੇ, ਅਸੀਂ ਇਹ ਸਮਝ ਲੈਂਦੇ ਹਾਂ ਕਿ ਉਹ ਪਰਮਾਤਮਾ ਸਾਨੂੰ ਦੁੱਖ ਦੇ ਰਿਹਾ, ਪਰ ਨਹੀਂ, ਪਰਮਾਤਮਾ ਆਪਣਾ ਫਰਜ਼ ਨਿਭਾ ਰਿਹਾ ਹੈ ਜੋ ਕਿ ਉਹਨਾਂ ਨੂੰ ਨਿਭਾਉਣਾ ਚਾਹੀਦਾ ਅਤੇ ਸਾਨੂੰ ਫਰਜ਼ ਨਿਭਾਉਣਾ ਚਾਹੀਦਾ ਹੈ ਕਿ ਅਸੀਂ ਸੇਵਾ ਕਰਨੀ ਹੈ, ਜੁੜੇ ਰਹਿਣਾ ਪਰਮਾਤਮਾ ਦੇ ਨਾਲ, ਚਾਹੇ ਜ਼ਿੰਦਗੀ ਵਿੱਚ ਕੁਝ ਵੀ ਹੋ ਜਾਵੇ।
ਤਾਂ
ਜਿਹਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਪਰੇਸ਼ਾਨੀਆਂ ਨਾ ਆਈਆਂ ਤੇ ਉਹ ਫਿਰ ਜ਼ਿੰਦਗੀ ਕਿਸ ਕੰਮ ਦੀ? ਸੋ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਮੁਸ਼ਕਲਾਂ ਆਉਣਗੀਆਂ ਤੇ ਜ਼ਿੰਦਗੀ ਜਿਉਣ ਦਾ ਢੰਗ ਵੀ ਪਤਾ ਲੱਗ ਜਾਵੇਗਾ। ਸੋ ਜੋ ਮੁਸ਼ਕਲਾਂ ਆ ਰਹੀਆਂ ਉਹਨਾਂ ਦਾ ਧੰਨਵਾਦ ਕਰੋ। ਅਸੀਂ ਪਰਮਾਤਮਾ ਦੇ ਨਾਲ ਜੇਕਰ ਜੁੜ ਰਹੇ ਹਾਂ, ਇਹਨਾਂ ਪਰੇਸ਼ਾਨੀਆਂ ਦੀ ਵਜ੍ਹਾ ਨਾਲ ਜੁੜ ਰਹੇ ਹਾਂ, ਕਿਉਂਕਿ ਸੁੱਖ ਵਿੱਚ ਪਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ ਤੇ ਦੁੱਖ ਵਿੱਚ, ਗਰੀਬੀ ਵਿੱਚ, ਬਿਮਾਰੀ ਵਿੱਚ ਹੀ ਅਸੀਂ ਪਰਮਾਤਮਾ ਨੂੰ ਪਾ ਸਕਦੇ।